ਕਹਿਣਾ ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਜਗਮੀਤ ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਸਾਰੀ ਤੁਸੀਂ ਦੱਸੋ ਸਾਰਾ, ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ, ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ Sunanda sharma ਨੇ?
ਤਾਂ Sunanda sharma ਦੇ ਨਾਲ ਜਿਹੜਾ ਸਾਰਾ ਵਿਵਾਦ ਹੋਇਆ, ਉਸ ਤੋਂ ਬਾਅਦ ਪਿੰਕੀ ਧਾਲੀਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਔਰ ਐਕਸਕਲੂਸਿਵ ਜਿਹੜਾ ਬਿਆਨ ਉਹਨਾਂ ਦਾ ਸਾਹਮਣੇ ਆਇਆ ਔਰ ਮੀਡੀਆ ਦੇ ਨਾਲ ਇਹ ਗੱਲ ਕਹੀ ਹੈ ਕਿ ਜੇ ਕਿਸੇ ਦੇ ਬੱਚੇ ਨੂੰ ਰੋਟੀ ਪਾਓਗੇ ਤਾਂ ਇਦਾਂ ਹੀ ਹੋਵੇਗਾ। ਤਾਂ ਇਹ ਇੱਕ ਵਿਵਾਦ ਆ ਜਿਸ ਤੋਂ ਬਾਅਦ Sunanda sharma ਦੇ ਵੱਲੋਂ ਇੱਕ ਪੋਸਟ ਪਾਈ ਗਈ ਸੀ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕੀਤੀ ਗਈ ਸੀ। ਔਰ ਇਹ ਇਹ ਤਸਵੀਰਾਂ ਨੇ ਜਿਸ ਵੇਲੇ ਲਿਜਾਇਆ ਗਿਆ ਔਰ ਪਿੰਕੀ ਧਾਲੀਵਾਲ ਮੰਨੇ ਪ੍ਰਮੰਨੇ ਪ੍ਰੋਡਿਊਸਰ ਨੇ ਔਰ ਬਹੁਤ ਵੱਡੇ ਹਿੱਟ ਜਿਹੜੇ ਗੀਤ ਨੇ Sunanda sharma ਦੇ, ਉਹ ਇਹਨਾਂ ਦੀ ਇਹਨਾਂ ਦੇ ਲੇਬਲ ਹੇਠ ਹੀ ਜਿਹੜੇ ਰਿਲੀਜ਼ ਹੋਏ ਸੀ। ਤਾਂ ਇਹ ਤਸਵੀਰਾਂ ਨੇ ਜਿਸ ਵੇਲੇ ਅ, ਲਿਜਾਇਆ ਗਿਆ ਔਰ ਉੱਥੇ ਹੀ ਇਹਨਾਂ ਦੇ ਵੱਲੋਂ ਇਹ ਜਿਹੜਾ ਬਿਆਨ ਦਿੱਤਾ ਗਿਆ।
ਕਹਿਣਾ ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਜਗਮੀਤ ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਸਾਰੀ ਤੁਸੀਂ ਦੱਸੋ ਸਾਰਾ, ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ, ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ Sunanda sharma ਨੇ?